ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੰਮ੍ਰਿਤ ਕੋਲ ਪਹੁੰਚ ਚੁੱਕੇ ਜੀ, ਸ਼ਹਿਰ ਫਤਿਹਗੜ੍ਹ ਜੀ, ਜ਼ਿਲ੍ਹਾ ਗੁਰਦਾਸਪੁਰ ਨੂੰ, ਤਹਿਸੀਲ ਬਟਾਲਾ।
ਐਨ ਫੇਸ ਕਰ।
ਦੇਖੋ ਵੈੜਾਂ ਬਾਈ ਦਾ ਦੋ ਹੀ ਆ, ਪਰ ਬਹੁਤ ਸੋਹਣੀ ਵੈੜਾਂ ਲੈ ਕੇ ਆਂਦੀ, ਨਾਲ ਇੱਕ ਆਇਆ ਸ਼ਹਿਰ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਜੀ?
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਾ ਵਧੀਆ, ਕਿਰਪਾ ਮਹਾਰਾਜ ਦੀ। ਤੁਸੀਂ ਸੁਣਾਓ, ਠੀਕ ਠਾਕ ਹੋ?
ਮੇਰਾ ਮੇਰਾ ਜੀ ਮੇਰਾ।
ਕੱਲ ਫਿਰ ਆਇਆ ਹੀ ਨਹੀਂ ਗਿਆ, ਕੰਮ ਪੈ ਗਿਆ ਤੁਹਾਨੂੰ ਆਪਣਾ।
ਹਾਂਜੀ ਹਾਂਜੀ, ਕੰਮ ਪੈ ਗਿਆ ਜੀ ਕੋਈ। ਹਾਂਜੀ,
ਤੇ ਕੱਲ ਵਹਿੜਾਂ ਚੰਗੀਆਂ ਸੀਗੀਆਂ, 11 ਵਹਿੜਾਂ ਦਿੱਤੀਆਂ ਸੰਦੀਪ ਵੀਰ ਆਪਾਂ ਬਟਾਲੇ ਫਾਰਮ 'ਚ, ਇਕੱਠੀਆਂ ਬੰਦਿਆਂ ਨੇ ਫਾਰਮ ਬਣਵਾਇਆ।
ਠੀਕ ਆ। ਹਾਂਜੀ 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 ਹਾਂਜੀ,
ਤੇ ਵਾਹਿਗੁਰੂ ਦੀ ਕਿਰਪਾ ਨਾਲ ਕੁਝ ਵਹਿੜਾਂ ਲੇਟ ਹੋ ਜਾਣੀਆਂ ਸੀ ਤੁਹਾਡੇ ਆਉਣ ਤੋਂ ਵੀ, ਤੇ ਪੰਜ ਛੇ ਹੁਣ ਆਏ ਨੇ, 15-16 ਵਹਿੜਾਂ ਦਾ ਲਾਟ ਆ ਰਿਹਾ।
ਬਿਲਕੁਲ ਜੀ। ਠੀਕ ਹੈ, ਠੀਕ।
ਕੱਲ ਜਿਹੜਾ ਭਰਾ ਵੀ ਫੋਨ ਕਰੇ ਆਪਣਾ, ਚੰਗੀਆਂ ਚੰਗੀਆਂ ਟੌਪਰ ਵੱਛੀਆਂ, ਦੋਂਦੀਆਂ ਚੌਂਗੀਆਂ ਵਹਿੜਾਂ ਬਹੁਤ ਚੰਗੀਆਂ ਚੰਗੀਆਂ ਨੇ।
ਚਲੋ ਚੰਗੇ ਜੀ। ਹਾਂਜੀ ਹਾਂਜੀ ਹਾਂਜੀ, ਪੈਰ ਸ਼ਹਿਰ ਲਿਆਂਦੀ।
ਤੇ ਇਹ ਆਰ ਸ਼ਹਿਰ ਦੋ ਹੀ ਆ ਹੁਣ ਐਨੀਮਲ ਕੋਲ, ਤੇ ਮੈਂ ਕਿਹਾ ਇਹਨਾਂ ਦੀ ਚਲੋ ਬਣਾਉਣੇ, ਸੋਹਣੇ ਸਾਫ਼ ਐਨੀਮਲ ਦੋਵੇਂ।
ਹਾਂਜੀ ਹਾਂ ਭਾਜੀ, ਪਹਿਲਾ ਸੂਆ ਜੀ?
ਇਹ ਸੰਦੀਪ ਵੀਰ ਜੀ ਅੱਜ 6 ਵਜੇ ਦੀ ਮਨੇਰੇ ਸੂਈ ਹੈ ਵੱਛੀ, ਤੇ ਬਹੁਤ ਸੋਹਣੀ ਅਡਰ ਕੁਆਲਿਟੀ ਵੱਛੀ।
ਹਾਂਜੀ ਹਾਂਜੀ
ਆਪਣਾ ਪਿੱਛੋਂ ਵੀ ਵਿਖਾ ਦਿਓ ਮਾੜਾ ਜੇ।
ਹਾਂਜੀ, ਪਿੱਛੇ ਰੋ ਪਿੱਛੇ।
3-4 ਕਿਲੋ ਸਾਫ਼ ਕੀਤੀ ਬੱਚੇ ਬੁੱਚੇ ਨੂੰ ਪਿਲਾ ਕੇ ਨਾ, ਜੇਰ ਜਾਰ ਬਹੁਤ ਸੋਹਣੀ ਸਾਫ਼ ਸੁਥਰੀ ਵੱਛੀ ਦੀ ਪੈ ਗਈ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਹੁਤ ਸੋਹਣੀ ਵੈੜ ਆ।
ਵੀਰੇ ਤੋਰੀਏ ਨਾ ਮਾੜਾ ਜਿਹਾ।
ਤੋਰਿਓ ਜੀ,
ਲਓ ਜੀ, ਕਰੋ ਚੈੱਕ ਜੀ ਕਰ।
ਐਨ ਕਰ ਲਾ, ਐਨ ਕਰ।
ਥੋੜੀ ਪਿਓਰ ਐ ਯਾਰ ਤੇ ਨਸਲ ਨਸਲ ਆ ਪੂਰੀ। ਮਗਰ ਬੱਚਾ ਆ ਗਿਆ ਜੀ।
ਚਾਰੇ ਚਾਰੇ ਦੰਦ ਆ ਸੰਦੀਪ ਵੀਰ, ਚਾਰੇ ਦੰਦ ਆ ਵੱਛੀ ਇਹਦੇ।
ਹਾਂਜੀ, ਚਾਰ ਹੀ ਦੰਦ ਆ।
ਬਹੁਤ ਸੋਹਣੀ ਵੱਛੀ ਆ।
ਬਹੁਤ ਕੁਆਲਿਟੀ ਲੱਗੀ ਹੈ ਨਾ।
ਹਾਂ,
ਠੀਕ, ਆ ਜਾਓ ਆ ਜਾਓ।
ਖਿਲਾਰਿਓ ਖਿਲਾਰਿਓ।
ਜਾ ਜਾ, ਇਹ ਫਾਰਮਾਂ ਖੁੱਲੇ ਖੁੱਲੇ ਰਹਿੰਦੀਆਂ ਫਿਰ
ਹਾਂ, ਬਿਲਕੁਲ ਬਿਲਕੁਲ ਜੀ, ਬਹੁਤ ਸੋਹਣੀ ਵੱਛੀ ਹੈ।
ਰਾਤ ਦੇ ਹਲਕਾ ਮੰਨਦੇ ਕਿ ਨਹੀਂ ਜੀ? ਹਾਂਜੀ, ਕਿੰਨਾ ਕਰ ਜੂ ਬਾਈ ਦੁੱਧ ਤੁਹਾਨੂੰ?
ਸੰਦੀਪ ਵੀਰ ਜੀ ਦੁੱਧ 27-28 ਕਿਲੋ 30 ਦੇ ਨੀਅਰ ਅਬਾਊਟ ਹੀ ਜਾਊਗੀ।
ਹਾਂਜੀ ਹਾਂਜੀ ਹਾਂਜੀ, ਚਲੋ ਹਾਂਜੀ ਬਾਈ ਜੀ, ਫਿਰ ਬੋਲੋ।
ਹਾਂਜੀ ਹਾਂਜੀ। ਸੰਦੀਪ ਵੀਰ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾਈ ਜਾਈਏ, 1.25 ਦੀ ਵੱਛੀ ਜੈਸ ਨੋ ਦੇਣੀ ਹੈ, ਜੈਸ ਨੋ ਦੇਣੀ ਆ ਬਸ।
ਹਾਂਜੀ, 1,25,000 ਦੀ ਦੇਣੀ ਹੈ ਯੈਸ ਨੋ। ਠੀਕ ਹੈ।
ਬਹੁਤ ਸੋਹਣੀ ਜੇਰ ਜੂਰ ਫਸਟ ਕਲਾਸ ਪੈ ਗਈ ਆ, ਚੋਣ ਬੜੀ ਪਿਆਰੀ ਨਿਕਲੀ, ਕੋਈ ਔਲ ਨਹੀਂ, ਬੜੀ ਸੋਹਣੀ ਸਾਫ ਸੁਥਰੀ ਵੱਛੀ ਹੈ।
ਚਲੋ ਠੀਕ ਹੈ।
ਠੀਕ ਹੈ ਜੀ। ਆਹ ਦੇਖੋ, ਇਹ ਸੰਦੀਪ ਵੀਰ ਜੀ ਸੂਣ ਵਾਲੀ ਹੈ ਜੀ।
ਇਹ ਵੀ ਤਾਜੀ ਸੂਈ ਜੀ? ਅੱਛਾ, ਇਹ ਗੱਭਣ ਆ।
ਹਾਂਜੀ ਹਾਂਜੀ।
ਲਓ ਜੀ, ਇਹ ਗੱਭਣ ਆ ਜੀ, ਇਹ ਵੀ ਕਰੋ ਚੈੱਕ।
ਹਾਂ, ਦੁੱਧ 30 ਕਿਲੋ ਦੀ 32 ਕਿਲੋ ਦੀ ਮਾਲਕਣ ਆ। ਆ ਤੋਰਿਓ ਤੋਰਿਓ ਬੈੜ, ਥੋੜੀ ਭਲੂਣ ਕਾਫੀ ਕਰ ਗਈ ਥੋੜੀ ਜੀ, ਬੜੀ ਸੋਹਣੀ ਸਾਫ ਵੱਛੀ ਹੈ।
ਵੀੜ ਦਾ ਬੋਰਾ ਹੀ ਵਧਿਆ।
ਹਾਂ, ਦੁੱਧ ਸੰਦੀਪ ਵੀਰ ਜੀ 30 ਕਿਲੋ ਕੱਢੇਗੀ ਜੀ, ਦੂਜਾ ਸੂਆ।
ਕਿੰਨਾ ਦੁੱਧ ਕਰੂਗੀ ਜੀ ਇਹ? 30 ਕਿਲੋ। ਦੂਜਾ ਸੂਆ ਜੀ?
ਦੁੱਧ 27-28 ਕਿਲੋ ਮਾਲਕਾਂ ਦੇ ਕਹਿਣ ਤੇ ਪਹਿਲੇ ਸੂਏ ਕੱਢਿਆ ਵਾ ਇਹਨੇ,
ਦੂਜਾ ਸੂਆ ਵੈੜ ਜੀ, ਕਰੋ ਚੈੱਕ ਇਹ ਵੀ। ਹਾਂਜੀ ਹਾਂਜੀ, ਠੀਕ।
27-28 ਕਿਲੋ ਪਹਿਲੇ ਸੂਏ ਤੋਂ ਦੁੱਧ ਕੱਢਿਆ ਵਾ। ਉੱਦਾਂ 30 ਤੋਂ ਪਲੱਸ ਹੀ ਜਾਏਗੀ, 30 ਕੱਢੀ ਜਾਵੇ ਬਹੁਤ ਹੈ ਸੰਦੀਪ ਵੀਰ।
ਹਾਂਜੀ ਹਾਂਜੀ ਹਾਂਜੀ, ਹਾਂ, ਬਹੁਤ ਹੁੰਦਾ ਜੀ।
ਹਾਂ
ਲੈ ਜੀ 2-4 ਦਿਨ ਹਨਾ ਜੀ ਅਜੇ।
ਹਾਂਜੀ ਹਾਂਜੀ ਹਾਂਜੀ।
ਬਾਜੀ ਬਾਜੀ, ਫਿਰ ਇਹਦਾ ਮੁੱਲ ਕੀ ਹੈ ਜੀ?
ਸੰਦੀਪ ਵੀਰ ਜੀ ਮੁੱਲ ਕਰਾਉਣ ਨੂੰ ਕੋਸ਼ਿਸ਼ ਕਰੀ ਜਾਈਏ।
ਹਾਂਜੀ, ਤੁਹਾਨੂੰ ਨੇੜੇ ਕੋ ਹੱਥ।
ਠੀਕ ਹੈ ਜੀ। ਆਹ ਦਿਖਾਇਓ
ਹਾਂਜੀ,
ਮੁੱਲ ਕਰਾਉਣ ਨੂੰ ਕੁਛ ਕਰੀ ਜਾਈਏ, ਇਹ ਇੱਕ 12 ਦੀ ਦੇ ਦਾਂਗੇ ਜਮਾਂ।
1,12,000। ਚਲੋ ਠੀਕ ਹੈ।
12,000 ਦੀ ਜੈਸ ਨੋ ਆ ਸੰਦੀਪ ਜੀ। ਠੀਕ ਹੈ ਜੀ। ਤੇ ਬਾਕੀ ਆਹੀ ਅੱਜ ਦੋ ਹੀ ਐਨੀਮਲ ਆ, ਕੱਲ 15 16 ਵੈੜਾਂ ਆ ਜਾਣੀਆਂ ਸੰਦੀਪ ਵੀਰ।
ਕੱਲ ਤਰੀਕ ਹੈਗੀ ਆਪਣੀ 31।
ਹਾਂ, 31 ਤਰੀਕ ਹੈ।
ਚਲੋ ਬਾਕੀ ਜੋ ਮਰਜ਼ੀ ਆ ਜਾਏ, ਕੋਈ ਨਹੀਂ, ਦੋ ਚਾਰ ਪਸ਼ੂ ਬਾਈ ਕੋਲ ਹੁੰਦਾ, ਹਰ ਵਕਤ ਆਉਂਦੇ ਹੀ ਆ।
ਮਾਲ 15 17 ਐਨੀਮਲ ਪੱਕੇ ਰਹਿੰਦੇ ਰਹਿੰਦੇ ਆ ਆਪਣਾ ਕਿੱਦਾਂ ਵੀ।
ਹਾਂਜੀ, ਪੱਕੇ ਆਉਂਦੇ ਆ। ਹਾਂਜੀ, ਹਾਂ, ਬਿਲਕੁਲ।
ਕੁਝ ਅੱਜ ਮਾਲ ਥੋੜਾ ਲੇਟ ਆਉਣਾ ਸੀਗਾ, ਉਹਦੇ ਕਰਕੇ ਵੀ ਤੁਸੀਂ ਵੀ ਜੇ ਲੇਟ ਹੋ ਜਾਣਾ ਕਿੱਦਾਂ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਫਤਿਹਗੜ੍ਹ ਚੂੜੀਆਂ ਅੰਮ੍ਰਿਤਸਰ ਵੱਲੋਂ ਆਈਏ ਤੇ Majitha road, Randhawa palace, Tejindra palace, ਤੇ ਬਟਾਲੇ ਆਈਏ ਰਵਿਦਾਸ ਚੌਂਕ, ਡੇਰੇ ਆਈਏ ਰਵਿਦਾਸ ਚੌਂਕ ਦੇ ਨਾਲ ਹੀ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਬਾਕੀ ਠੀਕ ਹੈ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।